ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲਾਈਆਂ ਜਾ ਰਹੀਆਂ ਬਾਇਓਗੈਸ ਫੈਕਟਰੀਆਂ ਦੇ ਵਿਰੋਧ ਦੇ ਵਿੱਚ ਹਰ ਪਿੰਡ ਦੇ ਵਿੱਚ ਵਿਰੋਧ ਹੋ ਰਿਹਾ। ਜੇਕਰ ਅਸੀਂ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਪਿੰਡ ਅਖਾੜਾ, ਭੂੰਦੜੀ ਤੇ ਨਾਲ ਉਧਰ ਜੇਕਰ ਆਪਾਂ ਗੱਲ ਕਰੀਏ ਸਮਰਾਲੇ ਵੱਲ, ਘੁੰਗਰਾਲੀ ਰਾਜਪੂਤਾਂ ਵੱਲ, ਕਈ ਪਿੰਡਾਂ ਦੇ ਵਿੱਚ ਬਾਇਓਗੈਸ ਪਲਾਂਟ ਲੱਗ ਰਹੇ ਨੇ। ਅਸੀਂ ਇਸ ਵਕਤ ਪਿੰਡ ਅਖਾੜਾ ਦੇ ਵਿੱਚ ਮੌਜੂਦ ਹਾਂ। ਅਖਾੜਾ ਪਿੰਡ ਜਗਰਾਉਂ ਦੇ ਨਾਲ ਲੱਗਦਾ ਹੈ। ਲੰਬੇ ਸਮੇਂ ਤੋਂ, ਪਿਛਲੇ ਇੱਕ ਸਵਾ ਸਾਲ ਤੋਂ ਇੱਥੇ ਬਾਇਓਗੈਸ ਪਲਾਂਟ ਦੇ ਵਿਰੁੱਧ ਪੱਕਾ ਮੋਰਚਾ ਲੱਗਿਆ ਹੋਇਆ। ਪਿੰਡ ਵਾਲੇ ਇਸ ਮੋਰਚੇ ਦੇ ਵਿਰੋਧ ਦੇ ਵਿੱਚ ਇੱਕ ਮੋਰੀ ਲੰਘ ਗਏ ਨੇ। ਇੱਕ ਮੁੱਠ ਹੋ ਕੇ ਉਹਨਾਂ ਨੇ ਚੋਣਾਂ ਤੱਕ ਦਾ ਵੀ ਬਾਈਕਾਟ ਕੀਤਾ। ਸਰਕਾਰ ਨੇ ਜ਼ੋਰ ਲਾ ਲਿਆ, ਪਰ ਸਰਕਾਰ ਉਹਨਾਂ ਤੋਂ ਇੱਕ ਵੋਟ ਨਹੀਂ ਪਵਾ ਸਕੀ। ਪਰ ਸਰਕਾਰ ਵੀ ਆਪਣੀ ਜਿੱਦ ਤੇ ਅੜੀ ਹੋਈ ਆ, ਬਾਇਓਗੈਸ ਪਲਾਂਟ ਕਹਿੰਦੇ ਲਾਉਣਾ ਹੀ ਲਾਉਣਾ। ਉਸ ਤੋਂ ਬਾਅਦ ਇਹ ਮਸਲਾ ਮਾਣਯੋਗ ਹਾਈ ਕੋਰਟ ਦੇ ਵਿੱਚ ਚਲਾ ਗਿਆ। ਤਾਂ ਮਾਣਯੋਗ ਹਾਈ ਕੋਰਟ ਦੇ ਵਿੱਚ ਲੰਬੇ ਸਮੇਂ ਤੋਂ ਤਰੀਕਾਂ ਪੈ ਰਹੀਆਂ ਨੇ, ਪੇਸ਼ੀਆਂ ਪੈ ਰਹੀਆਂ ਨੇ, ਪਿੰਡ ਵਾਲਿਆਂ ਨੂੰ, ਕਾਫੀ ਜਣਿਆਂ ਨੂੰ ਉਹ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਤਾਂ ਹੁਣ ਬੀਤੀ ਰਾਤ ਤੋਂ ਇਸ ਪਿੰਡ ਦੇ ਵਿੱਚ ਪ੍ਰਸ਼ਾਸਨ ਨੇ ਫਿਰ ਆਪਣੀ ਮੁਸਤੈਦੀ ਵਧਾ ਦਿੱਤੀ ਹੈ। ਬੀਤੀ ਰਾਤ ਤੋਂ ਫਿਰ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਇਸ ਪਿੰਡ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਜੇਕਰ ਮੈਂ ਗੱਲ ਕਰਾਂ, ਮੇਰੇ ਪਿੱਛੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀਆਂ, ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਭਰ ਭਰ ਕੇ ਆਈਆਂ ਹੋਈਆਂ ਨੇ, ਬੱਸਾਂ ਭਰ ਕੇ ਆਈਆਂ ਹੋਈਆਂ ਨੇ। ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਮੁਲਾਜ਼ਮ ਇਸ ਪਿੰਡ ਦੇ ਵਿੱਚ ਆ ਕੇ ਬੈਠ ਗਏ ਨੇ ਤੇ ਪਿੰਡ ਵਾਲਿਆਂ ਨੂੰ ਕਹਿ ਰਹੇ ਨੇ ਕਿ ਅਸੀਂ ਉਸ ਫੈਕਟਰੀ ਨੂੰ ਚਲਾਉਣਾ, ਇਹਦਾ ਕੰਮ ਸ਼ੁਰੂ ਕਰਵਾਉਣਾ। ਪਰ ਮੇਰੇ ਪਿੱਛੇ ਤੁਸੀਂ ਤਸਵੀਰਾਂ, ਮੇਰੇ ਸਾਥੀ ਨੂੰ ਕਹਾਂਗਾ ਮੇਰੇ ਨਾਲ ਨਾਲ ਘੁੰਮ ਜਾਣ, ਕਿ ਇੱਧਰ ਇਹ ਪਿੰਡ ਅਖਾੜਾ ਦਾ ਉਹ ਚੌਂਕ ਆ, ਜਿੱਥੋਂ ਇੱਕ ਪਾਸਿਓਂ ਡੱਲੇ ਨੂੰ, ਇੱਕ ਪਾਸਿਓਂ ਰਸੂਲਪੁਰ ਨੂੰ, ਲੋਪੋ ਨੂੰ, ਬੱਧਨੀ ਨੂੰ ਸੜਕਾਂ ਮੁੜਦੀਆਂ ਨੇ। ਇਸ ਚੌਂਕ ਦੇ ਵਿੱਚ ਪਿਛਲੇ 1 ਸਾਲ ਤੋਂ, 1.5 ਸਾਲ ਤੋਂ ਲਗਾਤਾਰ ਇੱਥੇ ਮੋਰਚਾ ਚੱਲ ਰਿਹਾ, ਲਗਾਤਾਰ ਇੱਥੇ ਜਿਹੜਾ ਪੱਕਾ ਧਰਨਾ ਚੱਲ ਰਿਹਾ। ਪਿੰਡ ਵਾਲਿਆਂ ਨੇ ਆਪਣੇ ਸਾਰੇ ਸਾਧਨ, ਟਰੈਕਟਰ, ਟਰਾਲੀਆਂ ਰੇਤੇ ਦੀਆਂ ਭਰ ਕੇ, ਹੋਰ ਸਾਰੇ ਜਿੰਨੇ ਖੇਤੀਬਾੜੀ ਦੇ ਸੰਦ ਹੁੰਦੇ ਨੇ, ਸਾਰੇ ਲਿਆ ਕੇ ਇੱਥੇ ਆਪਣੇ ਚੌਂਕ ਦੇ ਵਿੱਚ ਪੂਰਾ ਪੱਕਾ ਬੰਨ੍ਹ ਲਾਤਾ ਵੀ ਇੱਥੋਂ ਪ੍ਰਸ਼ਾਸਨ ਅੱਗੇ ਨਾ ਵੱਧ ਸਕੇ। ਪਰ ਪ੍ਰਸ਼ਾਸਨ ਇਸ ਜਿੱਦ ਤੇ ਅੜਿਆ ਹੋਇਆ ਕਿ ਅਸੀਂ ਇਹ ਫੈਕਟਰੀ ਚਲਾਉਣੀ ਚਲਾਉਣੀ ਆ। ਕਿਹਦਾ ਉੱਪਰੋਂ ਪ੍ਰੈਸ਼ਰ ਆ, ਕਿਹਦਾ ਇੰਨਾ ਦਬਾਅ ਆ ਕਿ ਇਸ ਦਬਾਅ ਦੇ ਬਾਵਜੂਦ ਪ੍ਰਸ਼ਾਸਨ ਐਡੀ ਵੱਡੀ ਤਾਦਾਦ ਦੇ ਵਿੱਚ ਆ ਕੇ ਜ਼ੋਰ ਅਜ਼ਮਾਇਸ਼ ਕਰਕੇ ਇਹ ਫੈਕਟਰੀ ਚਲਵਾਉਣੀ ਚਾਹੁੰਦਾ, ਇਹਦਾ ਕੰਮ ਸ਼ੁਰੂ ਕਰਵਾਉਣਾ ਚਾਹੁੰਦਾ। ਇਸ ਬਾਇਓਗੈਸ ਪਲਾਂਟ ਬਾਰੇ ਜੇਕਰ ਥੋੜ੍ਹਾ ਜਿਹਾ ਜ਼ਿਕਰ ਕਰੀਏ ਤਾਂ ਪਿੰਡ ਵਾਲਿਆਂ ਦਾ ਇਹ ਤਰਕ ਹੈ ਕਿ ਜੇਕਰ ਇਹ ਪਲਾਂਟ ਇੱਥੇ ਲੱਗ ਗਿਆ ਤਾਂ ਸਾਨੂੰ 8-10 ਪਿੰਡਾਂ ਨੂੰ ਇੱਥੋਂ ਉੱਜੜਨਾ ਪੈਣਾ, ਕਿਉਂਕਿ ਇਹ ਪਲਾਂਟ ਦਾ ਜਿਹੜਾ ਜ਼ਹਿਰੀਲਾ ਪਾਣੀ ਹੋਵੇਗਾ, ਇਸ ਪਲਾਂਟ ਦੀ ਜਿਹੜੀ ਜ਼ਹਿਰੀਲੀ ਹਵਾ ਹੋਏਗੀ, ਇਸ ਪਲਾਂਟ ਦੇ ਵਿੱਚ ਜਿੰਨਾ ਵੀ ਗੰਦ, ਜੋ ਵੀ ਪਰਾਲੀ, ਜੋ ਵੀ ਜਿੰਨਾ ਵੀ ਗੰਦ ਹੁੰਦਾ ਹੈਗਾ, ਉਹ ਬਾਹਰੋਂ ਆ ਕੇ ਗੋਬਰ ਵਗੈਰਾ, ਗੰਦ ਵਗੈਰਾ ਸਾਰਾ ਉਹ ਜਿਹੜਾ ਇੱਥੇ ਪਏਗਾ, ਉਹਦੇ ਨਾਲ ਪਿੰਡ ਦੇ ਵਿੱਚ ਭਿਆਨਕ ਬਿਮਾਰੀਆਂ ਫੈਲਣੀਆਂ ਨੇ। ਕਿਉਂਕਿ ਇਸ ਬਾਇਓਗੈਸ ਪਲਾਂਟ ਦੀ ਇੱਕ ਉਦਾਹਰਨ ਹੈ ਘੁੰਗਰਾਲੀ ਰਾਜਪੂਤਾਂ, ਜਿਸ ਦੇ ਵਿੱਚ ਇੰਨੀ ਗੰਦੀ ਬਦਬੂ ਆਉਂਦੀ ਹੈ ਕਿ ਉੱਥੇ ਪਿੰਡ ਦੇ ਵਿੱਚ ਰਹਿਣਾ ਦੁੱਭਰ ਹੋ ਗਿਆ। ਸੋ ਇਹ ਤਸਵੀਰਾਂ ਨੇ। ਹਾਲਾਂਕਿ ਬਹੁਤ ਵਾਰ ਟੇਬਲ ਟਾਕ ਹੋਈ ਪ੍ਰਸ਼ਾਸਨ, ਸਰਕਾਰ ਤੇ ਪਿੰਡ ਵਾਲਿਆਂ ਦੇ ਵਿਚਾਲੇ, ਪਰ ਉਸ ਟੇਬਲ ਟਾਕ ਦੇ ਵਿੱਚੋਂ ਮਸਲਾ ਹੱਲ ਨਹੀਂ ਹੋਇਆ, ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੋਈ। ਇੱਥੋਂ ਤੱਕ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਈ ਵਿਗਿਆਨੀਆਂ ਤੇ ਮਾਹਿਰਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਜੇਕਰ ਇਹ ਫੈਕਟਰੀ ਇੱਥੇ ਲੱਗਦੀ ਆ ਤੇ ਇੱਥੇ ਬਹੁਤ ਸਾਰੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ, ਖਤਰਨਾਕ ਬਿਮਾਰੀਆਂ, ਕੈਂਸਰ ਜਿਹੀਆਂ, ਕਾਲੇ ਪੀਲੀਏ ਜਿਹੀਆਂ ਇਸ ਪਿੰਡ ਨੂੰ ਘੇਰ ਲੈਣਗੀਆਂ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਆਪਣੀਆਂ ਤਕਰੀਰਾਂ ਦੇ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ ਤੇ ਸਾਰਾ ਪਿੰਡ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਇਸ ਪਿੰਡ ਦੇ ਵਿੱਚ, ਇਸ ਚੌਂਕ ਦੇ ਵਿੱਚ ਆ ਕੇ ਇੱਥੇ ਧਰਨੇ ਤੇ ਬੈਠੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ, ਕਿਸਾਨ ਆਗੂ ਕੀ ਕਹਿ ਰਹੇ ਨੇ।
ਵੋਟਾਂ ਪਾਈਆਂ, ਸਾਡੀ ਉਹਦੇ ਨਾਲ ਵਿਚਾਰਧਾਰਕ ਸਾਂਝ ਨਹੀਂ ਮਿਲਦੀ ਹੋਊ। ਵੋਟਾਂ ਵੇਖੀਆਂ ਪੈਂਦੀਆਂ, ਇੱਕ ਪਾਸੇ ਸ਼ਰਾਬਾਂ ਵੰਡੀਆਂ ਜਾਂਦੀਆਂ, ਦੂਜੇ ਪਾਸੇ ਵੋਟਾਂ ਪੈਂਦੀਆਂ ਵੇਖੀਆਂ। ਪਰ ਤਰਨ ਤਾਰਨ ਦੇ ਵਿੱਚ ਇੱਕ ਪਾਸੇ ਵੋਟਾਂ ਪੈਂਦੀਆਂ ਸੀ, ਨੌਜਵਾਨਾਂ ਨੇ ਸਿਰਾਂ ਤੇ ਰੁਮਾਲ ਬੰਨ੍ਹੇ ਸੀ, ਛਬੀਲਾਂ ਲੱਗੀਆਂ ਸੀ। 2 ਲੱਖ ਦੀ ਵੋਟ ਤੇ ਜਿੱਤਣ ਵਾਲਿਆਂ ਨੂੰ ਇਹਨਾਂ ਹਕੂਮਤਾਂ ਨੇ ਡਿਬਰੂਗੜ੍ਹ ਦੇ ਵਿੱਚ ਵੀਰੋ ਕੈਦ ਕਰਕੇ ਰੱਖਿਆ ਹੋਇਆ ਹੈ। ਇਹ ਲੋਕਤੰਤਰ ਹੈ, ਅਸੀਂ ਇਸ ਲੋਕਤੰਤਰ ਵਿੱਚ ਵਿਸ਼ਵਾਸ ਕਰੀਏ। ਜਿਹੜਾ ਕਹਿੰਦਾ ਮੁੱਖ ਮੰਤਰੀ, ਮੈਂ ਬੱਕਰੀ ਤੇ ਮੁਰਗੀ ਦੇ ਵੀ ਪੈਸੇ ਦੇਊਂਗਾ, ਮੂੰਗੀ ਦੇ ਵੀ ਪੈਸੇ ਦੇਊਂਗਾ, ਹਰ ਵਕਤ ਝੂਠ, ਹਰ ਵਕਤ ਝੂਠ। ਆ ਦੂਜਾ ਲਾ ਦਿੱਤੀਆਂ ਫੈਕਟਰੀਆਂ।
ਉਹ ਪਿੰਡ ਅਖਾੜਾ ਦੇ ਵਿੱਚ ਜਿਹੜਾ ਇੱਕ ਵਾਰ ਫਿਰ ਮਾਹੌਲ ਪ੍ਰਸ਼ਾਸਨ ਵੱਲੋਂ ਇੰਨਾ ਇੱਕ ਖੌਫਨਾਕ ਬਣਾ ਦਿੱਤਾ ਗਿਆ, ਰਾਤੋਂ ਰਾਤ ਪਿੰਡ ਨੂੰ ਘੇਰਾ ਪਾ ਲਿਆ। ਫੈਕਟਰੀ ਨੂੰ ਸ਼ੁਰੂ ਕਰਾਉਣ ਲਈ, ਉਹਦਾ ਕੰਮ ਸ਼ੁਰੂ ਕਰਾਉਣ ਲਈ ਬੜਾ ਪ੍ਰਸ਼ਾਸਨ ਕਹਿ ਲਈਏ ਜਾਂ ਸਰਕਾਰ ਕਹਿ ਲਈਏ, ਬੜਾ ਪੱਬਾਂ ਭਾਰ ਹੋਇਆ ਪਿਆ। ਕੀ ਵਜ੍ਹਾ ਗੀ? ਹਾਲਾਂਕਿ ਕੇਸ ਮਾਣਯੋਗ ਅਦਾਲਤ ਦੇ ਵਿੱਚ ਚੱਲ ਰਿਹਾ, ਉਹਦੀਆਂ ਤਰੀਕਾਂ ਪੈ ਰਹੀਆਂ ਨੇ। ਕਿਸਾਨ ਆਗੂ ਮਨਜੀਤ ਧਨੇਰ ਸਾਡੇ ਨਾਲ ਨੇ। ਧਨੇਰ ਸਾਹਿਬ, ਅਖਾੜੇ ਦਾ ਮਸਲਾ ਇਹ ਨਵਾਂ ਨਹੀਂ ਹੈ, ਪਹਿਲਾਂ ਵੀ ਬੜੇ ਵਾਰ ਤੋਂ ਇੱਥੇ ਮੋਰਚਾ ਚੱਲ ਰਿਹਾ, ਬੜੇ ਵਾਰ ਪ੍ਰਸ਼ਾਸਨ ਆਇਆ, ਇਸੇ ਤਰ੍ਹਾਂ ਡਰਾਵਾ, ਰਾਤਾਂ ਨੂੰ ਵੀ ਬਹੁਤ ਕੁਝ ਹੋਇਆ। ਹੁਣ ਕੱਲ੍ਹ ਤੋਂ ਫਿਰ ਪ੍ਰਸ਼ਾਸਨ ਨੇ ਪਿੰਡ ਨੂੰ ਘੇਰਾ ਪਾ ਲਿਆ, ਕੀ ਤੁਹਾਨੂੰ ਭਿਣਕ ਲੱਗੀ ਵੀ ਕੀ ਹੋ ਸਕਦਾ ਹੈ?
ਦੇਖੋ, ਅੱਜ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ ਇਸੇ ਮਸਲੇ ਨੂੰ ਲੈ ਕੇ। ਕੱਲ੍ਹ ਸਵੇਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਸੀ, ਉਹ ਇਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਵੀ ਇਹ ਦਿਖਾਵੇ ਵੀ ਇਹ ਫੈਕਟਰੀ ਅਸੀਂ ਚਾਲੂ ਕਰਵਾਤੀ। ਪਰ ਜਿਹੜਾ ਅਖਾੜਾ ਨਿਵਾਸੀਆਂ ਦਾ ਇਕੱਠ ਹੈ, ਇਹ ਸੱਚੀ ਲੋਹੇ ਦੀ ਲੱਠ ਲੱਗਦਾ ਹੈ।
ਬੜੇ ਸਿਦਕ ਨਾਲ ਲੋਕ ਕੱਲ ਜਦੋਂ ਤੋਂ ਮੈਨੂੰ 6 ਵਜੇ ਪਤਾ ਲੱਗਾ ਸੀ, ਜਦੋਂ ਸਾਡੇ ਆਪਣੇ ਜ਼ਿਲ੍ਹਾ ਪ੍ਰਧਾਨ ਡੇੜਕਾ ਜੀ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਤਾਂ ਮੈਨੂੰ ਫੌਰੀ ਫੋਨ ਜਾਂਦਾ, ਮੈਂ ਪੁੱਛਦਾ ਐਸਐਚਓ ਨੂੰ ਵੀ ਉਹਨਾਂ ਦੇ ਘਰੇ ਪੁਲਿਸ ਕਾਹਤੋਂ ਭੇਜੀ ਆ? ਕਹਿੰਦਾ ਜੀ 8 ਵਜੇ ਮੀਟਿੰਗ ਆ, ਅਸੀਂ ਤਾਂ ਸੁਨੇਹਾ ਦੇਣ ਗਏ ਆ। ਮੈਂ ਕਿਹਾ ਵੀ ਬੜਾ ਵਧੀਆ ਢੰਗ ਆ ਤੁਹਾਡਾ, ਸਾਡੇ ਅੱਗੇ ਤਾਂ ਫੋਨਾਂ ਤੇ ਸੁਨੇਹੇ ਲੱਗੇ ਤੇ ਹੁਣ ਪੁਲਿਸ ਘਰੇ ਜਾ ਕੇ ਬੰਦਿਆਂ ਨੂੰ ਬੰਦੀ ਬਣਾ ਕੇ ਸੁਨੇਹਾ ਦਿੰਦੀ ਹੈ। ਮੈਂ ਕਿਹਾ ਜਲਦੀ ਵਾਪਸ ਕਰ ਲਓ, ਨਹੀਂ ਅਸੀਂ ਸੰਘਰਸ਼ ਦੇ ਰਾਹ ਪਾਵਾਂਗੇ, ਫਿਰ ਨਾ ਹਵੀ ਨਵੀ ਹੋ ਗਈ ਤੁਸੀਂ ਜ਼ਿੰਮੇਵਾਰ। ਉਹਨਾਂ ਨੇ 5 ਮਿੰਟਾਂ 'ਚ ਹੀ ਸਾਡਾ ਜਿਹੜਾ ਪ੍ਰਧਾਨ ਸੀ ਉਹ ਫ੍ਰੀ ਕਰਤਾ। ਇਸੇ ਤਰ੍ਹਾਂ ਹੀ ਇੰਦਰਜੀਤ ਜਿਹੜਾ ਸੀ ਸਾਡਾ ਆਪਣਾ ਜਗਰਾਉਂ, ਉਹਦੇ ਵੀ ਮਤਲਬ ਪੰਜਾ ਵੀ ਉਧਰ। ਜਦੋਂ ਮੈਂ 5 ਕੁ ਮਿੰਟਾਂ ਬਾਅਦ ਸੁਣਿਆ ਤਾਂ ਮੇਰਾ ਜਿਹੜਾ ਪੁਲ ਸੀ ਉਹ ਵੀ ਬਹੁਤ ਬੁਰੀ ਤਰ੍ਹਾਂ ਸੀਲ ਕੀਤਾ ਹੋਇਆ ਸੀ। ਬਰਨਾਲਾ ਪੁਲਿਸ ਨੇ ਮੋਮ ਦਾ ਪੁਲ ਜਿਹੜਾ ਮੇਰੇ ਪਿੰਡ ਨੂੰ ਲੱਗਦਾ ਤੇ ਗਹਿਲਾਂ ਦਾ ਪੁਲ ਤੇ ਟੱਲੇਵਾਲ ਦਾ ਪੁਲ, ਬਹੁਤ ਵੱਡੀ ਫੋਰਸ ਲੱਗੀ ਹੋਈ ਸੀ। ਜਿਉਂ-ਜਿਉਂ ਦਿਨ ਜਿਹਾ ਚੜ੍ਹਦਾ ਗਿਆ ਤਾਂ ਮਤਲਬ ਕਿ ਚਾਰ ਚੁਫੇਰੇ ਪੁਲਿਸ ਹੀ ਪੁਲਿਸ ਹੈ ਪੰਜਾਬ 'ਚ। ਤਾਂ ਉਹਦਾ ਇੱਕੋ ਹੀ ਇੱਕ ਇਹਨਾਂ ਦਾ ਮਕਸਦ ਸੀ ਵੀ ਇਸ ਧਰਨੇ ਨੂੰ ਖਦੇੜ ਕੇ ਇਹ ਸਰਕਾਰ ਨੂੰ ਦਿਖਾਇਆ ਜਾਵੇ ਵੀ ਪੰਜਾਬ ਪੁਲਿਸ ਨੇ ਬਹੁਤ ਤਰੱਕੀ ਕਰੀ ਹੈ, ਪੰਜਾਬ ਸਰਕਾਰ ਨੇ ਬਹੁਤ ਤਰੱਕੀ ਕਰੀ ਹੈ ਤੇ ਜਿਹੜੇ ਲੋਕ ਆ ਉਹ ਗਲਤ ਲੜਦੇ ਸੀ। ਪਰ ਅਸੀਂ ਦਲੀਲ ਵਾਈਜ਼ ਆਪਣੇ ਜਿਹੜੇ ਲੋਕ ਪੱਖੀ ਮਤਲਬ ਕਹਿ ਦਈਏ ਸਾਇੰਸਦਾਨ, ਉਹਨਾਂ ਦੇ ਇਹਨਾਂ ਦੇ ਸਾਇੰਸਦਾਨਾਂ ਨਾਲ ਮੀਟਿੰਗਾਂ ਕਰਾਈਆਂ ਦੋ ਯੂਨੀਵਰਸਿਟੀ ਦੇ ਵਿੱਚ। ਇਹਨਾਂ ਦੇ ਸਾਇੰਸਦਾਨ ਹਾਰ ਗਏ ਤੇ ਆਪਣੇ ਜਿਹੜੇ ਉਹ ਜਿੱਤ ਗਏ, ਉਹਨਾਂ ਮੂਹਰੇ ਇਹਨਾਂ ਦੀ ਦਲੀਲ ਨਹੀਂ ਚੱਲੀ। ਸਰਕਾਰ ਮੰਨੀ ਆ ਵੀ ਇਹ ਕੈਂਸਰ ਫੈਕਟਰੀ ਹੋਈ ਆ। ਕੈਂਸਰ ਫੈਕਟਰੀ ਹੋਣ ਦੇ ਬਾਵਜੂਦ ਫੇਰ ਵੀ ਲੋਕਾਂ ਤੇ ਜਬਰੀ ਕਿਉਂ ਮੜ੍ਹੀ ਜਾਂਦੀ ਹੈ? ਇਹ ਸੱਚੀ ਮਤਲਬ ਹੈਰਾਨ ਕਰਨ ਵਾਲੀ ਗੱਲ ਹੈ। ਪਰ ਮੈਂ ਤਾਂ ਕਹੂੰਗਾ ਹੈਰਾਨ ਕਰਨ ਵਾਲੀ ਵੀ ਨਹੀਂ ਗੱਲ, ਕਿਉਂਕਿ ਬਾਬੇ ਨਾਨਕ ਨੇ ਇੱਕ ਗੱਲ ਸਾਨੂੰ ਸਮਝਾਈ ਸੀ। ਬਾਬਾ ਨਾਨਕ ਕਿਰਤੀਆਂ ਨਾਲ ਖੜਾ ਸੀ, ਉਦੋਂ ਹੀ ਬਾਬੇ ਨਾਨਕ ਨੇ ਇੱਕ ਲਲਕਾਰਾ ਮਾਰਿਆ ਸੀ ਮਲਕ ਭਾਗੋ ਦੇ ਖਿਲਾਫ, ਲੁਟੇਰੇ ਦੇ ਖਿਲਾਫ। ਅੱਜ ਦੇ ਜਿਹੜੇ ਇਹ ਹੁਕਮਰਾਨ ਹੈ ਜਾਂ ਪੁਲਿਸ ਆ ਜਾਂ ਫੌਜ ਆ, ਇਹ ਉਹੀ ਗੱਲ ਸਾਫ਼ ਕਰ ਰਹੀ ਵੀ ਅਸੀਂ ਮਲਕ ਭਾਗੋਂ ਦੇ ਹੱਕ 'ਚ ਖੜੇ ਆ, ਕਿਰਤੀਆਂ ਦੇ ਉਲਟ 'ਚ ਆ। ਉਹਦੇ ਕਰਕੇ ਹੀ ਕੱਲ ਦਾ ਘੇਰਾ ਪਾਇਆ ਹੋਇਆ, ਜਿਹੜੇ ਪਹਿਲਾਂ ਘੇਰੇ ਪਾਏ ਨੇ। ਤੇ ਉਹਦਾ ਇੱਕੋ ਹੀ ਇੱਕ ਮਤਲਬ ਜਿਹੜਾ ਹੈਗਾ ਦਸਾਂ ਗੁਰੂਆਂ ਦਾ ਰਸਤਾ ਜਿਹੜਾ ਦੱਸਦਾ ਜਥੇਬੰਦਕ ਸੰਘਰਸ਼ ਤੇ ਤੁਹਾਡਾ ਜਿਹੜਾ ਸਿਰ ਹੈ ਇਹਨੂੰ ਸੀਸ 'ਚ ਬਦਲੀਏ ਜੇ ਇਹ ਮਤਲਬ ਤਰਕ ਨਾਲ ਸੋਚੀਏ, ਦਲੇਰੀ ਨਾਲ ਸੋਚੀਏ, ਫਿਰ 1.25 ਲੱਖ ਨਾਲ ਇੱਕ ਲੜਦਾ ਹੁੰਦਾ ਤਾਂ ਸਾਡਾ ਲੜੀ ਜਾਂਦਾ। ਅਸੀਂ ਕੱਲ ਵੀ ਸੀਸ ਤਿਆਰ ਕਰਾਏ ਨੇ, ਜੇ ਦੇਣੇ ਪੈ ਗਏ ਤਾਂ ਦੇਵਾਂਗੇ ਵੀ, ਨਹੀਂ ਸਿਆਣੇ ਤਾਂ ਕੀਤੇ ਕੀਤੇ ਆ ਲੋਕ ਆਪਦੇ ਸੰਘਰਸ਼ਾਂ ਦੇ ਵਿੱਚ ਜਥੇਬੰਦ ਹੋ ਕੇ ਲੜ ਰਹੇ ਆ। ਕਿਸੇ ਵੋਟ ਵਟੋਰੂ ਤੋਂ ਉਹਨਾਂ ਨੂੰ ਆਸ ਨਹੀਂ। ਤੁਹਾਨੂੰ ਪਤਾ ਹੈ ਖਾੜੇ ਪਿੰਡ ਨੇ ਚੋਣਾਂ ਵੇਲੇ ਵੀ 100% ਬਾਈਕਾਟ ਕੀਤਾ। ਖਾੜੇ ਪਿੰਡ ਦੀ ਇਹ ਬਹਾਦਰੀ ਹੈ। ਸਰਪੰਚੀ ਬੇਸ਼ੱਕ ਮਤਲਬ ਜਿਹੜਾ ਸਾਡਾ ਉੱਪਰਲਾ ਹੁੰਦਾ ਤਬਕਾ, ਜਿਹਨੂੰ ਆਪਾਂ ਕਹਿੰਦੇ ਆ ਜਨਰਲ ਕੈਟਾਗਰੀ ਦੀ ਮਤਲਬ ਚੋਣ ਸੀ ਇੱਥੇ, ਪਰ ਸਲੂਟ ਕਰਦੇ ਇਹਨਾਂ ਲੋਕਾਂ ਨੂੰ, ਇਹਨਾਂ ਦੇ ਏਕੇ ਨੂੰ ਸਲੂਟ ਕਰਦੇ ਆ ਵੀ ਇਹਨਾਂ ਨੇ ਐਸਸੀ ਭਾਈਚਾਰੇ ਨੂੰ ਸਰਬਸੰਮਤੀ ਨਾਲ ਸਰਪੰਚੀ ਦਿੱਤੀ ਹੈ।
ਹਾਲਾਂਕਿ ਤੁਸੀਂ ਕਿਹਾ ਕਿ ਇਕੱਠ ਲੋਹੇ ਦੀ ਲੱਠ, ਇਹ ਸਾਬਤ ਕਰਤਾ ਅਖਾੜੇ ਪਿੰਡ ਵਾਲਿਆਂ ਨੇ। ਮਤਲਬ ਕਿ ਪ੍ਰਸ਼ਾਸਨ ਦੀ ਇੰਨੀ ਜੁਰਤ ਨਹੀਂ ਹੈ ਵੀ ਆਹ ਚੌਂਕ ਲੰਘ ਕੇ ਅੱਗੇ ਟੱਪ ਸਕਣ। ਪਰ ਪਤਾ ਲੱਗਿਆ ਸਾਨੂੰ ਮੀਡੀਆ ਰਿਪੋਰਟਾਂ ਤੋਂ ਕਿ ਭੂੰਦੜੀ ਪਿੰਡ ਦੇ ਵਿੱਚ ਜ਼ਰੂਰ ਪ੍ਰਸ਼ਾਸਨ ਜਿਹੜਾ ਹੈਗਾ ਆਪਣੀ ਉਸ ਦੇ ਵਿੱਚ ਕਾਮਯਾਬ ਹੋ ਗਿਆ ਉੱਥੋਂ ਖਦੇੜਨ ਦੇ ਵਿੱਚ।
ਹਾਂ, ਇਹ ਗੱਲ ਠੀਕ ਹੈ, ਕਿਉਂਕਿ ਫਿਰ ਇਹੀ ਤਾਂ ਗੱਲ ਸਾਬਤ ਕਰਦਾ ਵੀ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਉੱਥੇ ਜਿਹੜਾ ਇਕੱਠ ਸੀ, ਭਾਵੇਂ ਲੋਕਾਂ ਨੇ ਉਪਰਾਲੇ ਕੀਤੇ, ਲੜਦੇ ਆਏ, ਅਸੀਂ ਵੀ ਸਪੋਰਟਰ ਤੇ ਗਏ ਆ, ਪਰ ਅਖਾੜੇ ਵਰਗਾ ਇਕੱਠ ਉੱਥੇ ਨਹੀਂ ਸੀ। ਤਾਂ ਹੀ ਹਾਕਮਾਂ ਨੂੰ ਮਤਲਬ ਇਸ ਗੱਲ ਦਾ ਵੇਲ ਮਿਲਿਆ ਵੀ ਉਹਨਾਂ ਨੇ ਉਸ ਇਕੱਠ ਨੂੰ ਖਦੇੜਿਆ। ਅਸੀਂ ਫੇਰ ਉਹਨੂੰ ਜਿੰਦਾ ਕਰਾਂਗੇ, ਕੋਈ ਗੱਲ ਨਹੀਂ, ਜਥੇਬੰਦੀਆਂ ਇੱਧਰ ਨਿਬੜ ਲਈਆਂ ਸੀ, ਉਹਨਾਂ ਨੂੰ ਫੇਰ ਜਿਉਂਦਾ ਕਰਾਂਗੇ ਸੰਘਰਸ਼ਾਂ ਨੂੰ।
ਹਾਲਾਂਕਿ ਸਮੇਂ-ਸਮੇਂ ਤੇ ਲੀਡਰ ਇਹ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ ਧਰਨਿਆਂ ਨਾਲ ਮਸਲੇ ਨਹੀਂ ਹੱਲ ਹੁੰਦੇ, ਟੇਬਲ ਟਾਕ ਕਰੋ। ਇਸ ਮਸਲੇ ਤੇ ਵੀ ਬੜੇ ਵਾਰੀ ਟੇਬਲ ਟਾਕ ਕਰਨ ਦੀ ਕੋਸ਼ਿਸ਼ ਕੀਤੀ। ਵਿਗਿਆਨੀਆਂ ਦਾ ਤੁਸੀਂ ਹਵਾਲਾ ਦਿੱਤਾ, ਪੀਏਯੂ ਦੇ ਵਿੱਚ ਬਹੁਤ ਚਰਚਾ ਹੋਈ, ਮੰਤਰੀਆਂ ਨੇ ਵੀ ਸੱਦਿਆ। ਕੀ ਲੱਗਦਾ ਵੀ ਟੇਬਲ ਟਾਕ ਤੇ ਵੀ ਮਸਲੇ ਹੱਲ ਨਹੀਂ ਹੋਏ?
ਦੇਖੋ, ਇਹ ਗੱਲਾਂ ਨੇ ਸਰਕਾਰ ਦੀਆਂ, ਮਸਲੇ ਹੱਲ ਕਰਨ ਦੀਆਂ ਗੱਲਾਂ ਨਹੀਂ ਹੈ, ਉਹਨਾਂ ਨੇ ਮਸਲਿਆਂ ਨੂੰ ਟਾਲਣ ਦੀਆਂ ਗੱਲਾਂ ਨੇ। ਗੱਲਬਾਤ ਨਹੀਂ ਮਸਲਾ ਹੱਲ ਹੋਣਾ। ਜਦੋਂ ਦਲੀਲਬਾਜ਼ੀ 'ਚ ਅਸੀਂ ਭਾਰੂ ਹੋ ਗਏ, ਫਿਰ ਮੰਨ ਲੈਂਦੇ ਵੀ ਲੋਕ ਸੱਚੇ ਆ। ਤੇ ਜਿਹੜਾ ਫੈਕਟਰੀ ਲਾਉਣ ਵਾਲਾ, ਜਿਹਨੇ ਤੁਸੀਂ ਐ ਦੇਖੋ, ਤੁਸੀਂ ਬਹੁਤ ਪੜ੍ਹੇ ਲਿਖੇ ਲੱਗਦੇ ਹੋ ਮੈਨੂੰ, ਜੇ ਪਿੰਡ ਦੇ ਨਾਲ ਮੁਰਗੀ ਖਾਨੇ ਦਾ ਉਹ ਖੋਲ੍ਹਣਾ ਹੋਵੇ ਨਾ ਸ਼ੈੱਡ, ਤਾਂ ਉਹਦੀ ਮਨਜ਼ੂਰੀ ਲੈਣੀ ਖਾਸੀ ਔਖੀ ਅੱਜ ਕੱਲ੍ਹ। ਤੇ ਇਹ ਜਿਹੜੀ ਜ਼ਹਿਰ ਫੈਕਟਰੀ ਆ, ਇਹਦਾ ਕਿਹੜੇ ਪ੍ਰਸ਼ਾਸਨ ਨੇ ਮਤਲਬ ਇਹਨਾਂ ਨੂੰ ਲਾਇਸੈਂਸ ਦਿੱਤਾ ਵੀ ਉਹਨਾਂ ਨੂੰ ਫੜ ਕੇ ਸਜ਼ਾ ਕਿਉਂ ਨਹੀਂ ਦਿੰਦੇ? ਪਿੰਡ ਦੇ ਨਾਲ ਤਾਂ ਲੱਗ ਹੀ ਨਹੀਂ ਸਕਦੀ। ਭਾਵੇਂ ਅਸੀਂ ਕਹਿੰਦੇ ਵਿਹਲੇ ਥਾਵਾਂ ਤੇ ਵੀ ਅਸੀਂ ਨਹੀਂ ਲੱਗਣ ਦੇਣੀਆਂ, ਇਹ ਤਾਂ ਜਮਾਂ ਪਿੰਡ ਦੇ ਨਾਲ ਰਿਹਾ, ਇਹਨੂੰ ਲਾਇਸੈਂਸ ਕਿਹਨੇ ਦਿੱਤਾ? ਉਹ ਦੋਸ਼ੀਆਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ, ਫੈਕਟਰੀ ਚੁਕਾਉਣੀ ਚਾਹੀਦੀ ਹੈ।
ਹੁਣ ਸਰਕਾਰ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਆਪਾਂ ਇੱਕ ਚੇਤਾਵਨੀ ਕਹੀਏ ਜਾਂ ਤੁਹਾਡਾ ਪੱਖ ਆ ਜਿਹੜਾ, ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸਰਕਾਰ ਤਾਂ ਹੁਣ ਜਿਹੜਾ ਆਹ ਸਾਰਾ ਆਪਾਂ ਇੰਨਾ ਅਮਲਾ ਵੇਖ ਰਹੇ ਹਾਂ, ਇਸ ਤੋਂ ਇਹ ਸਾਬਤ ਹੋ ਗਿਆ ਵੀ ਸਰਕਾਰ ਤਾਂ ਆਪਣੀ ਜਿੱਦ ਤੇ ਅੜ ਗਈ ਵੀ ਇਹ ਲਾਉਣੀ ਲਾਉਣੀ ਆ।
ਦੇਖੋ, ਅਸੀਂ ਦਲੀਲ ਦਿੰਦੇ ਹੁੰਦੇ ਹਾਂ, ਸਾਡੀ ਦਲੀਲ 'ਚ ਦਮ ਹੁੰਦਾ। ਤੁਸੀਂ ਪਿੱਛੇ ਜਾਓ, ਇੱਕ ਸਾਲ ਪਹਿਲਾਂ, ਸਵਾ ਕੁ ਸਾਲ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਪਿੰਡ ਕੁੱਲਰੀਆਂ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਸੀ, ਜਿਵੇਂ ਅਸੀਂ ਇੱਥੇ ਡੱਲੇ ਪਿੰਡ, ਅਖਾੜੇ ਪਿੰਡ ਦੇ ਲੋਕਾਂ ਦੇ ਹੱਕ 'ਚ ਖੜੇ ਆ। ਉੱਥੇ ਜਿਹੜੇ 70-70 ਸਾਲ ਦੇ ਕਾਬਜ ਲੋਕ ਸੀ ਪਿੰਡ ਕੁੱਲਰੀਆਂ ਦੇ, ਜਿਨ੍ਹਾਂ ਨੂੰ ਤਿੰਨ-ਤਿੰਨ ਚਾਰ-ਚਾਰ ਕਨਾਲਾਂ ਜ਼ਮੀਨ ਮਿਲੀ ਹੋਈ ਸੀ ਮੁਰੱਬੇਬੰਦੀ ਦੇ ਵਿੱਚ, ਉਹ ਮਤਲਬ ਗੁੰਡੇ ਸਰਪੰਚ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹਨਾਂ ਤੋਂ ਜਬਰੀ ਖੋਹ ਲਈ। ਪ੍ਰਸ਼ਾਸਨ ਨਾਲ ਅਸੀਂ ਲੜਾਈ ਲੜੀ, ਅਸੀਂ ਦਲੀਲ ਦਿੰਦੇ ਸੀ ਵੀ ਸਾਡੀ ਗੱਲ ਠੀਕ ਆ। ਸਾਨੂੰ ਇਸ ਗੱਲ ਦੀ ਖੁਸ਼ੀ ਆ, ਬਠਿੰਡੇ ਦੇ ਦੋ ਡੀਸੀਆਂ ਨੂੰ ਅਸੀਂ ਇਹ ਗੱਲ ਮਨਾਈ ਵੀ ਸਾਡੀ ਗੱਲ ਠੀਕ ਆ। ਪੁਲਿਸ ਪ੍ਰਸ਼ਾਸਨ ਮੰਨਿਆ ਵੀ ਸਾਡੀ ਗੱਲ ਠੀਕ ਆ, ਪਰ ਸਾਡੇ ਹੱਕ 'ਚ ਲਿਖ ਨਹੀਂ ਸੀ ਸਕਦੇ। ਅਸੀਂ ਆਪਦੇ ਢੰਗ ਨਾਲ ਲੜੇ ਆ, ਉਹ ਆਪਦੀ ਡਿਊਟੀ ਕਰ ਰਹੇ ਨੇ। ਅੱਜ ਉਹਨਾਂ ਖੇਤਾਂ ਦੇ ਵਿੱਚ ਕੁੱਲਰੀਆਂ ਦੇ ਕਿਸਾਨਾਂ ਦੀ ਕਣਕ ਐਡੀ ਐਡੀ ਹੋਈ ਖੜੀ ਆ। ਬਿਲਕੁਲ। ਭਾਵੇਂ ਕੇਸ ਦਰਜ ਕਰਦੇ ਆ, ਉਹ ਕਰ ਲੈਣ, ਕੇਸ ਵੀ ਖਤਮ ਕਰਾਵਾਂਗੇ, ਪਰ ਉਹ ਪ੍ਰਸ਼ਾਸਨ ਨੇ ਇਹ ਗੱਲ ਤਾਂ ਮੰਨੀ ਨਾ ਵੀ ਸਾਡੀ ਗੱਲ ਠੀਕ ਆ।
ਇਦਾਂ ਹੀ ਭਗਵੰਤ ਮਾਨ ਨੂੰ ਵੀ ਅਖਾੜੇ ਪਿੰਡ ਦੀ ਜਾਂ ਮਤਲਬ ਜਿਹੜੇ ਭੂੰਦੜੀ ਆ ਜਾਂ ਜਿੱਥੇ ਹੋਰ ਵੀ ਪ੍ਰਦੂਸ਼ਣ ਪਲਾਂਟਾਂ ਦੇ ਖਿਲਾਫ ਲੜਾਈ ਆ, ਇਹ ਮੰਨ ਲੈਣੀ ਚਾਹੀਦੀ ਹੈ ਵੀ ਅਸੀਂ ਜ਼ਹਿਰ ਨਹੀਂ ਵੰਡਾਂਗੇ, ਅਸੀਂ ਤਾਂ ਅੰਮ੍ਰਿਤ ਵੰਡਣਾ ਹੈ। ਫਿਰ ਖਬਰਾਂ ਲੋਕ ਇਹਨਾਂ ਨੂੰ ਸੀਨਿਆਂ ਨਾਲ ਲਾ ਲੈਣ, ਨਹੀਂ ਤਾਂ ਲੋਕ ਇਹਨਾਂ ਨੂੰ ਫਿਰਨੀਆਂ ਤੇ ਨਹੀਂ ਚੜ੍ਹਨ ਦੇਣਗੇ ਗਾਹਾਂ ਨੂੰ।
ਭਗਵੰਤ ਮਾਨ ਤੇ ਸਰਕਾਰ ਤਾਂ ਦਿੱਲੀ ਫਿਰਦੇ, ਉਹ ਤਾਂ ਉਧਰ ਉਲਝੇ ਪਏ ਆ।
ਉਹ ਦਿੱਲੀਓਂ ਵੀ ਮੈਨੂੰ ਲੱਗਦਾ ਮੁੜਦੇ ਪਾਸ ਪਊ ਗੱਡੀ ਐਤਕੀ, ਇੱਥੇ ਵੀ ਫਿਰਨੀਆਂ ਤੇ ਤੁਰਨ ਤੋਂ ਜਾਣਗੇ, ਕਿਉਂਕਿ ਲੋਕਾਂ ਨੂੰ ਸਾਰਾ ਕੁਝ ਨੰਗਾ ਹੋ ਰਿਹਾ। ਅਸੀਂ ਕਹਿੰਦੇ ਵੀ ਮਨਜੀਤ ਧਨੇਰ ਨੂੰ ਮੁੱਖ ਮੰਤਰੀ ਬਣਾ ਲਓ, ਮੈਂ ਵੀ ਤੁਹਾਡਾ ਨਹੀਂ ਰਹਿਣਾ, ਕਿਉਂਕਿ ਚੋਣਾਂ ਜਿਹੜੀਆਂ ਕਰੋੜਾਂ ਰੁਪਈਆ ਸਾਡੇ ਤੇ ਲਾਉਂਦਾ ਕੌਣ ਆ? ਇਹੀ ਅਡਾਨੀ ਅੰਬਾਨੀ ਲਾਉਂਦੇ ਆ, ਤੇ ਅਸੀਂ ਉਹਨਾਂ ਵਾਸਤੇ ਹੀ ਕੰਮ ਕਰਾਂਗੇ ਨਾ। ਮੈਂ ਫਿਰ ਇਹਨਾਂ ਵਾਸਤੇ ਕਿਵੇਂ ਕਰੂੰ? ਮੈਂ ਇਹਨਾਂ ਵਾਸਤੇ ਕੰਮ ਤਾਂ ਕਰੂੰ ਜਿਹੜਾ ਰਾਤ ਇੱਥੇ ਸਾਰੀ ਰਾਤ ਕੱਟੀ ਆ ਲੋਕਾਂ ਦੇ ਵਿੱਚ ਖੜ੍ਹ ਕੇ। ਕੱਲ੍ਹ ਮੈਂ PGI ਦਾਖਲ ਸੀ, ਸਾਰੇ ਟੈਸਟ ਕਰਾ ਕੇ ਰਾਤ, ਕੱਲ੍ਹ ਸ਼ਾਮ ਨੂੰ ਇਹਦੇ ਚ ਆ ਗਏ ਸੀ, ਜਦੋਂ ਪਤਾ ਲੱਗਿਆ। ਪਹਿਲਾਂ ਗਾਈਡ ਕਰਦੇ ਰਹੇ ਬੰਦਿਆਂ ਨੂੰ ਸਾਰਿਆਂ ਨੂੰ ਫੋਨ ਤੇ, ਰਾਤ ਆਪ ਆਏ ਆ। ਲੋਕ ਖਿੜੇ ਆ ਯਾਰ, ਲੋਕਾਂ ਨੂੰ ਪਤਾ ਵੀ ਸਾਡੇ ਆਗੂ ਕੌਣ ਹੈ। ਬਿਲਕੁਲ। ਲੋਕਾਂ ਦੇ ਵਿੱਚ ਪਏ ਆ ਰਜਾਈਆਂ ਲੈ ਕੇ।
ਸਹੀ ਹੈ।
ਸਾਡੀ ਟੀਮ ਵਿੱਚ ਪਈ ਆ, ਮੈਂ ਇਕੱਲਾ ਨਹੀਂ ਪਿਆ, ਸਾਡੀ ਜ਼ਿਲ੍ਹਾ ਟੀਮ ਵਿੱਚ ਪਈ ਆ। ਇਹ ਹੁੰਦੇ ਆ ਲੋਕਾਂ ਦੇ ਆਗੂ, ਲੋਕਾਂ ਨੂੰ ਵਿਸ਼ਵਾਸ ਆਊਗਾ, ਲੋਕ ਇਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨਗੇ।
ਬਿਲਕੁਲ। ਤਾਂ ਹੁਣ ਪਿੰਡ ਵਾਲਿਆਂ ਦਾ ਇਸ ਮਸਲੇ ਤੇ ਕੀ ਕਹਿਣਾ, ਆਪਾਂ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ। ਬਾਇਓਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਪਿੰਡ ਵਾਲੇ ਪੂਰੀ ਲੋਹੇ ਦੀ ਲੱਠ ਬਣ ਕੇ ਲੰਬੇ ਸਮੇਂ ਤੋਂ ਸਰਕਾਰ ਦਾ ਵਿਰੋਧ ਕਰ ਰਹੇ ਨੇ। ਪਿੰਡ ਵਾਸੀਆਂ ਦਾ ਬੇਸ਼ੱਕ ਇਹ ਮਸਲਾ ਮਾਣਯੋਗ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਆ, ਤਰੀਕਾਂ ਵੀ ਪੈ ਰਹੀਆਂ ਨੇ, ਪਰ ਪਿੰਡ ਵਾਲੇ ਫਿਰ ਵੀ ਇਸ ਉਮੀਦ ਤੇ ਨੇ ਕਿ ਅਸੀਂ ਜਾਂ ਮਰ ਜਾਂਗੇ ਜਾਂ ਪਰ ਇਹ ਪਲਾਂਟ ਨਹੀਂ ਲੱਗਣ ਦੇਵਾਂਗੇ। ਪਿੰਡ ਵਾਲੇ ਮੇਰੇ ਨਾਲ ਨੇ। ਗੁਰਤੇਜ ਸਿੰਘ ਜੀ, ਲੰਬੇ ਸਮੇਂ ਤੋਂ ਇਹ ਮਸਲਾ ਕੋਰਟ ਦੇ ਵਿੱਚ ਵੀ ਚੱਲ ਰਿਹਾ, ਉਹ ਹਰ ਸੰਭਵ ਜਿਹੜਾ ਯਤਨ ਹੁੰਦਾ ਹੈ ਪਿੰਡ ਵਾਲਿਆਂ ਨੇ ਕਰ ਲਿਆ, ਮੀਟਿੰਗਾਂ ਕਰ ਲਈਆਂ ਸਰਕਾਰੀ ਦਰਬਾਰੇ, PAU ਦੇ ਵਿਗਿਆਨੀਆਂ ਨੇ ਵੀ ਕਹਿਤਾ ਵੀ ਇੱਥੇ ਨਹੀਂ ਲੱਗਣੀ ਚਾਹੀਦੀ, ਪਰ ਫਿਰ ਵੀ ਰਾਤੋਂ ਰਾਤ ਬੀਤੀ ਕੱਲ੍ਹ ਵੱਡੀ ਕਾਰਵਾਈ, ਪੁਲਿਸ ਇੰਨੀ ਵੱਡੀ ਤਾਦਾਦ ਦੇ ਵਿੱਚ, ਕੀ ਮਕਸਦ ਲੱਗਦਾ ਪ੍ਰਸ਼ਾਸਨ ਦਾ?
ਬਿਲਕੁਲ ਜੀ, ਜਿੱਦਾਂ ਸਰਕਾਰ ਤਾਨਾਸ਼ਾਹੀ ਜਿਹੜਾ ਆਪਣਾ ਰਵੱਈਆ ਅਪਣਾ ਰਹੀ ਆ, ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਚਾਹੀਦੀਆਂ ਉਹ ਧੱਕੇ ਦੇ ਨਾਲ ਉਹਨਾਂ ਤੇ ਥੋਪ ਰਹੀ ਆ। ਜੇ ਗੱਲ ਕਰੀਏ ਅਖਾੜੇ ਪਿੰਡ ਵਿੱਚ ਲੱਗ ਰਹੇ ਬਾਇਓਗੈਸ ਪਲਾਂਟ ਦੇ ਸੰਬੰਧੀ, 30 ਅਪ੍ਰੈਲ ਤੋਂ ਲਗਾਤਾਰ ਸ਼ਾਂਤਮਈ ਚੱਲ ਰਹੇ ਦਿਨ ਰਾਤ ਦੇ ਧਰਨੇ ਦੇ ਵਿੱਚ, ਜਿੱਥੇ ਅਸੀਂ ਸਰਕਾਰ ਦੇ ਮਾਹਿਰਾਂ ਨਾਲ, PAU ਦੇ ਮਾਹਿਰਾਂ ਨਾਲ, ਵੱਡੇ ਵੱਡੇ ਸਾਇੰਟਿਸਟਾਂ ਨਾਲ ਅਤੇ ਸਰਕਾਰ ਦੇ ਵੱਡੇ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਕੇ ਇਹ ਸਾਬਤ ਕਰ ਚੁੱਕੇ ਹਾਂ ਵੀ ਜਿਹੜੀਆਂ ਇਹ ਫੈਕਟਰੀਆਂ ਵਾ, ਇਹ ਕੈਂਸਰ ਫੈਕਟਰੀਆਂ ਵਾ, ਇਹ ਗ੍ਰੀਨ ਜ਼ੋਨ ਦੀਆਂ ਫੈਕਟਰੀਆਂ ਨਹੀਂ ਹੈਗੀਆਂ, ਇਹ ਪਿੰਡਾਂ ਦੀ ਵਸੋਂ ਦੇ ਵਿੱਚ ਨੇੜੇ ਲੱਗਣ ਵਾਲੀਆਂ ਫੈਕਟਰੀਆਂ ਨਹੀਂ ਹੈਗੀਆਂ। ਪਰ ਇੱਦਾਂ ਲੱਗਦਾ ਜਿਵੇਂ ਸਰਕਾਰ ਅਨਪੜ੍ਹ ਹੋਵੇ, ਗੂੰਗੀ ਬੋਲੀ ਹੋਵੇ, ਜਿਵੇਂ ਉਹਨਾਂ ਦੇ ਇੱਕ ਕੰਨ ਪਾਈ ਗੱਲ ਤੇ ਦੂਜੇ ਕੰਨ ਨਿਕਲ ਜਾਂਦੀ ਹੋਵੇ। ਉਹ ਬਸ ਆਪਣਾ ਹੀ ਉਹੀ ਅੜਬ ਰਵੱਈਆ ਵੀ ਇਹ ਫੈਕਟਰੀਆਂ ਚਲਾਉਣੀਆਂ ਤਾਂ ਚਲਾਉਣੀਆਂ ਹੀ ਆ। ਇਸੇ ਤਹਿਤ ਜੋ ਸਾਡਾ ਮਸਲਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਅਸੀਂ ਆਪਣੇ ਵਕੀਲ ਰਾਹੀਂ ਇਹ ਪੱਖ ਰੱਖੇ ਵੀ ਜਿਹੜਾ ਪਲਾਟ ਆ ਸਾਡੇ ਪਿੰਡ ਦੇ ਵਿੱਚ ਲੱਗ ਰਿਹਾ, ਆਬਾਦੀ ਦੇ ਬਹੁਤ ਨੇੜੇ ਹੈ, ਪਰ ਸਰਕਾਰ ਆਪਣੇ ਤਾਨਾਸ਼ਾਹੀ ਰਵੱਈਏ ਦੇ ਰੂਪ ਦੇ ਵਿੱਚ ਉਹ ਗੱਲਾਂ ਨੂੰ ਠੁਕਰਾ ਕੇ, ਧੱਕੇ ਦੇ ਨਾਲ ਪ੍ਰਸ਼ਾਸਨ ਭੇਜ ਕੇ, ਸਾਡੇ ਤੇ ਦਬਾਅ ਬਣਾ ਕੇ, ਸਾਡੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ, ਸਾਡੀ ਪੰਚਾਇਤ ਤੇ ਦਬਾਅ ਬਣਾ ਕੇ ਧੱਕੇ ਨਾਲ ਇਹ ਪਲਾਟ ਚਲਾਉਣਾ ਚਾਹੁੰਦੀ ਆ।
ਰਾਤ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਬੱਸਾਂ ਭਰ ਭਰ ਆਈਆਂ, ਪੁਲਿਸ ਮੁਲਾਜ਼ਮਾਂ ਨਾਲ ਤੁਹਾਡੀ ਗੱਲ ਹੋਈ ਹੋਣੀ, ਉਹਨਾਂ ਨੇ ਦੱਸਿਆ ਹੋਣਾ ਵੀ ਅਸੀਂ ਕਿਉਂ ਆਏ ਹਾਂ।
ਬਿਲਕੁਲ ਜੀ, ਇਹ ਪਹਿਲੀ ਗੱਲ ਤਾਂ ਜਦੋਂ ਵੀ ਪ੍ਰਸ਼ਾਸਨ ਆਉਂਦਾ ਵਾ, ਇਹ ਚੋਰ ਮੋਰੀਆਂ ਰਾਹੀਂ ਵੱਡੀ ਰਾਤ ਜਾਂ ਵੱਡੇ ਤੜਕੇ ਹੀ ਆ ਕੇ ਸਾਡੇ ਤੇ ਹਮਲਾ ਬੋਲਦਾ ਵਾ। ਸਾਡੇ ਪਿੰਡ ਦਾ ਐਡਾ ਵੱਡਾ ਸਹਿਯੋਗ ਆ, ਐਡਾ ਵੱਡਾ ਏਕਾ ਗਾ ਵੀ ਜਦੋਂ ਵੀ ਸਾਨੂੰ ਕਿਸੇ ਪਾਸਿਓਂ ਭਿਣਕ ਲੱਗਦੀ ਆ ਤਾਂ ਅਸੀਂ 5-7 ਮਿੰਟਾਂ ਦੇ ਵਿੱਚ ਆਪਣੀ ਜੋ ਨਾਕਾਬੰਦੀ, ਵਿਉਂਤਬੰਦੀ ਆ, ਉਹਨੂੰ ਕਰ ਲੈਂਦੇ ਆ, ਜਿਸ ਦੇ ਕਾਰਨ ਹਰ ਵਾਰ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਪੈਰਾਂ ਭਾਰ ਮੁੜਨਾ ਪੈਂਦਾ ਵਾ। ਕਿਉਂਕਿ ਜੋ ਪਿੰਡ ਅਖਾੜੇ ਦੇ ਲੋਕ ਆ, ਚਾਹੇ ਉਹ ਕੋਈ ਬੱਚਾ, ਬਜ਼ੁਰਗ, ਨੌਜਵਾਨ, ਮੇਰੀ ਮਾਈ, ਬੀਬੀ, ਭੈਣ, ਉਹਨਾਂ ਦਾ ਪਹਿਲਾ ਤਾਂ ਆਖਰੀ ਫੈਸਲਾ ਇਹ ਆ ਵੀ ਜੇ ਪਹਿਲੀ ਗੱਲ ਤਾਂ ਇਹ ਪਲਾਟ ਅਸੀਂ ਚੱਲਣ ਨਹੀਂ ਦੇਣਾ। ਜੇ ਬਾਈ ਦਾ ਵੇ ਪੁਲਿਸ ਪ੍ਰਸ਼ਾਸਨ ਧੱਕੇ ਦੇ ਨਾਲ ਇਹ ਪਲਾਟ ਚਲਾਉਣਾ ਚਾਹੁੰਦਾ ਤਾਂ ਸਾਡੀਆਂ ਲਾਸ਼ਾਂ ਤੋਂ ਦੀ ਲੰਘ ਕੇ ਤਾਂ ਇਹ ਪਲਾਟ ਚੱਲ ਸਕਦਾ, ਪਰ ਜਿਉਂਦੇ ਜੀ ਅਸੀਂ ਇਹ ਪਲਾਟ ਨਹੀਂ ਚੱਲਣ ਦੇਵਾਂਗੇ।
ਜੀ। ਦਰਸ਼ਨ ਸਿੰਘ ਜੀ, ਕੀ ਲੱਗਦਾ ਹੈ, ਇੰਨੀ ਵੱਡੀ ਗਿਣਤੀ 'ਚ ਪੁਲਿਸ ਤੇ ਹੁਣ ਇੱਕ ਪਾਸੇ ਜਿਹੜਾ ਹੈਗਾ ਮੋਰਚਾ ਪੂਰੀ ਪੱਕੀ ਤਰ੍ਹਾਂ, ਬੇਸ਼ੱਕ ਕਿਸਾਨ ਜਥੇਬੰਦੀਆਂ, ਵੱਡੇ ਲੀਡਰ ਇੱਥੇ ਪਹੁੰਚੇ ਨਹੀਂ, ਪਰ ਅੱਗੇ ਮਕਸਦ ਤੁਹਾਨੂੰ ਕੀ ਲੱਗਦਾ? ਅੱਜ ਸੁਣਿਆ ਤਰੀਕ ਵੀ ਹੈ ਕੋਰਟ ਦੇ ਵਿੱਚ।
ਹਾਂਜੀ, ਸਾਡੀ ਅੱਜ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ, ਜੋ ਕਿ ਹੁਣ ਆਉਣ ਵਾਲੀ 10 ਮਾਰਚ ਪੈ ਚੁੱਕੀ ਆ। ਪ੍ਰਸ਼ਾਸਨ ਸਾਡੇ ਤੇ ਹੁਣ ਤੱਕ ਧੱਕਾਸ਼ਾਹੀ ਵੀ ਕਰਨ ਨੂੰ ਤਿਆਰ ਬੈਠਾ ਵਾ, ਜਿਸ ਦਾ ਮਤਲਬ ਸਾਹਮਣਾ ਕਰਨ ਲਈ ਸਾਡਾ ਨਗਰ, ਸਾਡਾ ਮਤਲਬ ਏਰੀਆ ਸਾਡਾ ਸਾਥ ਦੇ ਰਿਹਾ ਵਾ। ਸਾਡੀ ਪੰਚਾਇਤ ਦਾ ਵੀ, ਨਵੀਂ ਬਣੀ ਪੰਚਾਇਤ ਦਾ ਵੀ ਪੂਰਾ ਸਹਿਯੋਗ ਆ ਵੀ ਇਹ ਕਿਸੇ ਹੱਦ ਤੱਕ ਵੀ ਫੈਕਟਰੀ ਨਹੀਂ ਲੱਗਣ ਦਿੱਤੀ ਜਾਊਗੀ, ਵੀ ਜੇ ਫੈਕਟਰੀ ਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਪਹਿਲਾਂ ਲਾਸ਼ਾਂ ਵਿਛਣਗੀਆਂ, ਉਸ ਤੋਂ ਬਾਅਦ ਹੀ ਇਹ ਫੈਕਟਰੀ ਤੱਕ ਜਿਹੜਾ ਪ੍ਰਸ਼ਾਸਨ ਆਇਆ ਇਹ ਪਹੁੰਚ ਸਕਦਾ ਜੀ।
ਜੀ। ਤੁਸੀਂ ਕਿਸਾਨ ਜਥੇਬੰਦੀ ਦੇ ਆਗੂ ਹੋ, ਤੁਹਾਨੂੰ ਮੰਚ ਤੇ ਬੋਲਦਿਆਂ ਅਸੀਂ ਸੁਣਿਆ ਵੀ ਤੁਹਾਨੂੰ ਆ ਕੇ ਸਾਰਿਆਂ ਤੋਂ ਪਹਿਲਾਂ ਨਜ਼ਰਬੰਦ ਕਰ ਲਿਆ ਸੀ।
ਹਾਂਜੀ, ਤਰੀਕ ਸੀਗੀ 7, ਉਹਨਾਂ ਨੂੰ ਐਂ ਸੀਗਾ ਵੀ ਜੇ ਲੀਡਰਾਂ ਨੂੰ ਫੜ ਲਈਏ ਵੀ ਇਕੱਠ ਘੱਟ ਹੋਊਗਾ, ਪਰ ਸਾਡੀ ਤਿਆਰੀ ਸੀਗੀ। 2 ਵਜੇ ਬਾਅਦ ਸਾਨੂੰ ਵੀ ਲੋਕਾਂ ਨੇ ਛੁਡਾ ਲਿਆ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਵੀ ਛਾਪਾ ਪਿਆ ਤੇ ਮੈਨੂੰ ਵੀ ਨਜ਼ਰਬੰਦ ਕੀਤਾ। 2 ਵਜੇ ਮੈਨੂੰ ਛੱਡਤਾ ਸੀਗਾ। ਉਦੋਂ ਬਾਅਦ ਚ ਸਾਡਾ ਇੱਥੇ ਜਿਹੜਾ ਇਕੱਠ ਆ, ਪਿੰਡ ਵਾਲਿਆਂ ਨੇ ਪੂਰੇ ਸਹਿਯੋਗ ਦੇ ਨਾਲ ਆਸੇ-ਪਾਸੇ ਇਲਾਕੇ 'ਚੋਂ ਵੀ ਵੱਡੀ ਗਿਣਤੀ 'ਚ ਕਿਸਾਨ ਆਏ ਆ, ਪਰ ਅਸੀਂ ਪੁਲਿਸ ਦਾ ਜ਼ਬਰਦਸਤ ਟਾਕਰਾ ਕੀਤਾ, ਪੁਲਿਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ।
ਜੀ। ਇੱਧਰ ਨਾਲ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ, ਸਰਪੰਚ ਸਾਹਿਬ, ਤੁਸੀਂ ਸਰਪੰਚ ਵੀ ਹੋ, ਪਿੰਡ ਦੀ ਵਾਗਡੋਰ ਤੁਹਾਡੇ ਹੱਥ ਹੈ, ਨਵੀਂ ਪੰਚਾਇਤ ਦਾ ਸਾਰਾ ਕਾਰਜਕਾਲ ਤੁਹਾਨੂੰ ਮਿਲਿਆ, ਨਾਲ ਕਿਸਾਨ ਆਗੂ ਵੀ ਹੋ ਤੁਸੀਂ। ਬੇਸ਼ੱਕ ਇਹ ਮਸਲਾ ਪਿਛਲੀ ਪੰਚਾਇਤ ਵੇਲੇ ਤੋਂ ਇਸੇ ਤਰ੍ਹਾਂ ਨਿਰੰਤਰ ਵਿਰੋਧ ਚੱਲਦਾ ਆ ਰਿਹਾ, ਵਿੱਚ ਵੋਟਾਂ ਵੀ ਆਈਆਂ, ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਦੇਖਿਆ ਕਿ ਸਰਕਾਰ ਦਾ ਜ਼ੋਰ ਲੱਗ ਗਿਆ, ਤੁਹਾਡੇ ਪਿੰਡ ਚੋਂ ਇੱਕ ਵੋਟ ਨਹੀਂ ਪਈ। ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ, ਸਰਪੰਚੀ ਬੜੀ ਤੁਹਾਡੀ ਉਸ ਸਹਿਜਮਤੇ ਨਾਲ ਹੋਈ ਆ। ਹੁਣ ਤੁਸੀਂ ਬਤੌਰ ਸਰਪੰਚ ਇਸ ਮਸਲੇ ਨੂੰ ਕਿਵੇਂ ਵੇਖਦੇ ਹੋ, ਤਾਂ ਕੀ ਹੱਲ ਨਿਕਲਣਾ ਚਾਹੀਦਾ?
ਅਸੀਂ 30 ਅਪ੍ਰੈਲ ਤੋਂ ਇਹ ਧਰਨੇ ਤੇ ਬੈਠੇ ਹਾਂ। ਨਾ ਤਾਂ ਸਾਡੀ ਪੁਰਾਣੀ ਪੰਚਾਇਤ ਤੋਂ ਮਨਜ਼ੂਰੀ ਲਈ ਗਈ ਹੈ।
ਫੈਕਟਰੀ ਲਾਉਣ ਵਾਸਤੇ ਨਾ ਨਵੀਂ ਪੰਚਾਇਤ ਤੋਂ ਮਨਜ਼ੂਰੀ ਲਈ ਗਈ ਆ। ਮੇਰੇ ਪਿੰਡ ਦਾ ਏਕਾ ਵਾ, ਅਸੀਂ ਏਕਾ ਹੀ ਰੱਖ ਕੇ ਇਹ ਫੈਕਟਰੀ ਕਿਸੇ ਵੀ ਹਾਲਤ ਵਿੱਚ ਨਹੀਂ ਚੱਲਣ ਦੇਵਾਂਗੇ। ਅਸੀਂ ਆਪਣੀ ਪੰਚਾਇਤੀ ਤੋਂ ਰਿਜ਼ਾਈਨ ਤਾਂ ਦੇ ਦਾਂਗੇ, ਪਰ ਅਸੀਂ ਫੈਕਟਰੀ ਨਹੀਂ ਕਿਸੇ ਹਾਲਤ ਵਿੱਚ ਚੱਲਣ ਦੇਵਾਂਗੇ।
ਜਦੋਂ ਤੁਸੀਂ ਨਵੇਂ ਸਰਪੰਚ ਬਣੇ, ਪੰਚਾਇਤ ਨਵੀਂ ਬਣੀ, ਸਰਕਾਰ ਦੇ ਕੋਈ ਨੁਮਾਇੰਦਿਆਂ ਨੇ, ਐਮਐਲਏ ਨੇ ਜਾਂ ਕੋਈ ਜਿਹੜੇ ਹੋਰ ਹੇਠਲੇ ਪੱਧਰ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ, ਕੋਸ਼ਿਸ਼ ਕੀਤੀ ਤੁਹਾਡੇ ਨਾਲ ਇਸ ਮਸਲੇ ਤੇ ਕੋਈ ਗੱਲ ਕਰਨ ਦੀ?
ਨਹੀਂ ਜੀ, ਸਾਡੇ ਕੋਲੇ ਕੋਈ ਵੀ ਐਮਐਲਏ ਵਗੈਰਾ ਕੋਈ ਨਹੀਂ ਆਇਆ ਸਾਡੇ ਕੋਲੇ ਵੀ ਅਸੀਂ ਧਰਨੇ ਦੇ ਰਿਲੇਟਡ ਤੁਹਾਡੇ ਨਾਲ ਸਹਿਮਤ ਹਾਂ ਜਾਂ ਤੁਹਾਨੂੰ ਮਤਲਬ ਅਸੀਂ ਮਦਦ ਕਰਾਂਗੇ। ਕਿਸੇ ਤਰੀਕੇ ਨਾਲ ਸਾਡੇ ਨਾਲ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਨਾ ਹੀ ਅਸੀਂ ਕਿਸੇ ਦੇ ਪਾਰਟੀਬਾਜ਼ੀ ਨਾਲ ਮਤਲਬ ਸਹਿਮਤ ਹਾਂ। ਅਸੀਂ ਆਪਣੇ ਪਿੰਡ ਦੇ ਲੈਵਲ ਤੇ ਅਸੀਂ ਫੈਕਟਰੀ ਬੰਦ ਕਰਾਵਾਂਗੇ।
ਪੰਚਾਇਤ ਕੋਲ ਜਿਹੜਾ ਸੰਵਿਧਾਨਕ ਤੌਰ ਤੇ ਇੰਨੀਆਂ ਵੱਡੀਆਂ ਪਾਵਰਾਂ ਨੇ ਵੀ ਪੰਚਾਇਤ ਜੇ ਇੱਕ ਵਾਰੀ ਕੋਈ ਲਿਖ ਦੇ ਆਪਣੇ ਲੈਟਰ ਪੈਡ ਤੇ ਸੰਵਿਧਾਨਕ ਤੌਰ ਤੇ ਵੀ ਆਹ ਚੀਜ਼ ਸਾਡੇ ਪਿੰਡ ਦੇ ਵਿੱਚ ਨਹੀਂ ਹੋਣੀ ਚਾਹੀਦੀ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਪਿੰਡ ਵਾਲੇ ਵਿਰੋਧ ਕਰਦੇ ਹਾਂ, ਤਾਂ ਉਹ ਮਤਲਬ ਕਿ ਅਦਾਲਤਾਂ ਤੱਕ, ਰਾਸ਼ਟਰਪਤੀ ਪੱਧਰ ਤੱਕ ਵੀ ਉਹ ਮੰਨੀ ਜਾਂਦੀ ਆ ਸਰਕਾਰੀ ਦਰਬਾਰੇ। ਪਰ ਜਿਹੜੇ ਤਰੀਕੇ ਨਾਲ ਤੁਹਾਡੇ ਪਿੰਡ ਤੇ ਐਡਾ ਵੱਡਾ ਪ੍ਰੈਸ਼ਰ, ਇਸ ਤਰੀਕੇ ਨਾਲ ਤੁਹਾਡੇ ਉੱਪਰ ਆ ਕੇ ਦਬਾਅ ਬਣਾਇਆ ਜਾਂਦਾ, ਕੀ ਲੱਗਦਾ ਹੈ ਵੀ ਸਰਕਾਰਾਂ ਜਾਂ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਪੰਚਾਇਤਾਂ ਨੂੰ ਟਿੱਚ ਸਮਝਦੇ ਨੇ?
ਸਾਨੂੰ ਡਿਪਟੀ ਨੇ ਵੀ ਪ੍ਰੈਸ਼ਰ ਪਾਇਆ ਕਿ ਤੁਸੀਂ ਜੇ ਨਹੀਂ ਪਿੰਡ ਦਾ ਮਤਲਬ ਤੁਹਾਡਾ ਏਕਾ ਨਹੀਂ ਤੁਹਾਡਾ ਮੰਨ ਰਿਹਾ ਤਾਂ ਤੁਸੀਂ ਰਿਜ਼ਾਈਨ ਦੇ ਦਿਓ। ਮੈਂ ਡਿਪਟੀ ਸਾਹਿਬ ਨੂੰ ਇਹੀ ਕਿਹਾ ਕਿ ਮੈਂ ਪੂਰੀ ਪੰਚਾਇਤ ਦਾ ਰਿਜ਼ਾਈਨ ਦੇ ਦੂੰਗਾ, ਪਰ ਮੈਂ ਫੈਕਟਰੀ ਨਹੀਂ ਚੱਲਣ ਦੂੰਗਾ।
ਅੱਛਾ, ਡਿਪਟੀ ਸਾਹਿਬ ਕਹਿੰਦੇ ਵੀ ਰਿਜ਼ਾਈਨ ਕਰ।
ਹਾਂਜੀ, ਰਿਜ਼ਾਈਨ ਕਰ ਦਿਓ, ਤੇ ਮੈਂ ਕਿਹਾ ਵੀ ਅਸੀਂ ਪੂਰੀ ਪੰਚਾਇਤ ਦਾ ਰਿਜ਼ਾਈਨ ਦੇ ਦਾਂਗੇ, ਪਰ ਅਸੀਂ ਫੈਕਟਰੀ ਕਿਸੇ ਹਾਲਤ ਨਹੀਂ ਚੱਲਣ ਦੇਵਾਂਗੇ।
ਜਿਵੇਂ ਬਾਈ ਜੀ ਨੇ ਕਿਹਾ ਕਿ ਪ੍ਰਸ਼ਾਸਨ, ਡਿਪਟੀ ਸਾਹਿਬ ਕਹਿ ਰਹੇ ਕਿ ਰਿਜ਼ਾਈਨ ਕਰ ਦਿਓ, ਹੈਨਾ, ਤਾਂ ਕਿਵੇਂ ਵੇਖਦੇ ਹੋ ਵੀ ਇੱਥੋਂ ਤੱਕ ਦਾ ਪ੍ਰੈਸ਼ਰ ਪੰਚਾਇਤ ਤੇ ਵੀ ਪਾਇਆ ਜਾਵੇ?
ਇਹ ਜੀ ਬਹੁਤ ਹੀ ਘਟੀਆ ਸੋਚ ਹੈ। ਜਿਵੇਂ ਮੈਂ ਤਾਂ ਕਹਿੰਦਾ ਡਿਪਟੀ ਸਾਹਿਬ ਦੀ ਸੋਚ ਜਾਣੀ ਕਿ ਬਹੁਤ ਜਾਣੀ ਕਿ ਮਿਆਰ ਨੀਵਾਂ, ਜਿਵੇਂ ਉਹਨਾਂ ਦਾ ਅਹੁਦਾ ਵਾ, ਉਸ ਉਹਨਾਂ ਦਾ ਮਿਆਰ ਜਿਹੜੀ ਸੋਚ ਆ ਵੀ ਇਹ ਤੁਸੀਂ ਅਹੁਦਾ ਜਾਣੀ ਤੁਸੀਂ ਆਪਦਾ ਰਿਜ਼ਾਈਨ ਦੇ ਦਿਓ। ਮੈਂ ਨਹੀਂ ਚਾਹੁੰਦਾ ਕਿ ਰਿਜ਼ਾਈਨ ਕਿਉਂ, ਔਰ ਇਹਦੇ ਹੱਲ ਹੋਰ ਵੀ ਬਹੁਤ ਨਿਕਲਣ ਦੇ ਕਾਰਨ ਬਣ ਸਕਦੇ ਆ। ਕੀ ਗੱਲ, ਇਹ ਫੈਕਟਰੀ ਕੋਈ ਇੱਕ ਹੱਲ ਆ ਸਾਡੇ ਪਿੰਡ ਨੂੰ ਬਚਾਉਣ ਦੀ ਖਾਤਰ? ਇਹ ਫੈਕਟਰੀ ਦੇ ਵਿੱਚ ਬਦਲਾਅ ਵੀ ਹੋ ਸਕਦੇ ਆ। ਇਹ ਫੈਕਟਰੀ ਨੂੰ ਕਿ ਫੁੱਲਾਂ ਦੇ ਵਿੱਚ ਵਿੱਚ ਇਹਨੂੰ ਕਨਵਰਟ ਕਰ ਸਕਦੇ, ਕੋਈ ਫੁੱਲਾਂ ਦੀ ਖੇਤੀ ਕਰ ਲਵੇ ਕੋਈ, ਯਾਨੀ ਕਿ ਇਸ ਨੂੰ ਕੋਈ ਹੋਰ ਕੋਈ ਵਧੀਆ, ਯਾਨੀ ਕਿ ਜਿਹਦੇ ਵਿੱਚ ਆਪਣੇ ਪਿੰਡ ਨੂੰ ਕੋਈ ਰੁਜ਼ਗਾਰ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਪਰ ਮੈਂ ਨਹੀਂ ਸਮਝਦਾ ਕਿ ਵੀ ਸਰਕਾਰ ਦਾ ਸਾਡੇ ਪ੍ਰਤੀ ਯਾਨੀ ਕਿ ਵਧੀਆ ਰਵੱਈਆ ਵਾ। ਜਦੋਂ ਵੀ ਅਸੀਂ ਪ੍ਰਸ਼ਾਸਨ ਕੋਲ ਜਾਂ ਐਮਐਲਏ ਸਾਹਿਬ ਕੋਲ ਜਾਂਦੇ ਆ, ਤਾਂ ਸਾਡੇ ਉਹਨਾਂ ਕੋਲ ਇਹੀ ਮੁੱਦਾ ਹੁੰਦਾ ਵੀ ਤੁਸੀਂ ਫੈਕਟਰੀ ਚਲਾ ਦਿਓ, ਜੋ ਵੀ ਤੁਹਾਡੇ ਪਿੰਡ ਦੀਆਂ ਜੋ ਵੀ ਤੁਹਾਨੂੰ ਲੋੜਵੰਦ ਤੁਹਾਨੂੰ ਮੰਗਾਂ ਹੋਣਗੀਆਂ, ਇਹ ਤੁਹਾਨੂੰ ਪਹਿਲ ਦੇ ਆਧਾਰ ਤੇ ਕਰਾਂਗੇ। ਕਿ ਇਹ ਕੋਈ ਉਹਨਾਂ ਦੇ ਵਾਸਤੇ ਜਾਣੀ ਕਿ ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਨਹੀਂ ਸਮਝਦੇ ਵੀ ਉਹਨਾਂ ਦੀ ਸੋਚ ਬਹੁਤ ਉੱਚੀ ਤੇ ਸੁੱਚੀ ਆ, ਕਿਉਂਕਿ ਸਾਨੂੰ ਚਾਹੀਦੀਆਂ ਗਰਾਊਂਡਾਂ, ਸਾਨੂੰ ਚਾਹੀਦਾ ਸਾਡਾ ਵਾਤਾਵਰਨ ਸਾਫ਼ ਆ, ਸਾਡੀ ਹਵਾ ਸਾਫ਼। ਪਰ ਉਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਾਡੇ ਪਿੰਡ ਵਿੱਚ ਗੰਦਗੀ ਫੈਲੇ, ਕਿ ਇੰਨੀ ਪਵਿੱਤਰ ਜਾਣੀ ਕਿ ਧਰਤੀ ਹੈ ਸਾਡੀ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ, ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ਼ ਵਿੱਚੋਂ ਬਾਬਾ ਸਰਬ ਸਿੰਘ ਬੇਦੀ ਜੀ ਹੋਏ ਨੇ, ਕਿ ਸਾਡੇ ਪਿੰਡ ਦੀ ਤਾਂ ਮੁਹਾਰ ਹੀ ਹੋਰ ਬਦਲਣੀ ਚਾਹੀਦੀ ਸੀਗੀ, ਤੇ ਇਹਨਾਂ ਨੇ ਤਾਂ ਸਾਡੇ ਪਿੰਡ ਦਾ ਨਾਸ ਮਾਰਨਾ ਸੋਚਿਆ ਹੋਇਆ ਵਾ। ਮੈਂ ਨਹੀਂ ਸੋਚਦਾ ਵੀ ਕਿ ਸਰਕਾਰਾਂ ਦਾ ਰਵੱਈਆ ਸਾਡੇ ਪਿੰਡ ਲਈ ਬਹੁਤ ਵਧੀਆ ਵਾ, ਕਿਉਂਕਿ ਇਹ ਜਾਣੀ ਕਿ ਸਾਡੇ ਪਿੰਡ ਨੂੰ ਨਹੀਂ ਚਾਹੁੰਦੇ ਕਿ ਪਹਿਲੇ ਦਿਨ ਤੋਂ ਹੀ ਸਾਡੇ ਪਿੰਡ ਦਾ ਵਿਤਕਰਾ ਹੁੰਦਾ ਆਇਆ ਵਾ, ਤੇ ਅੱਗੇ ਤੋਂ ਪਤਾ ਨਹੀਂ ਪ੍ਰਮਾਤਮਾ ਰੱਬ ਰਾਖਾ ਕੀ ਬਣੂਗਾ।
ਦਰਸ਼ਨ ਜੀ, ਪਿੰਡ ਦੀ ਪੰਚਾਇਤ ਦੀ ਲਿਖਤ, ਖਾਸ ਕਰਕੇ ਸਰਪੰਚ ਜਿੱਥੇ ਪੰਚਾਇਤ ਖੜ ਜੇ, ਉਹਨੂੰ ਸੰਵਿਧਾਨਕ ਤੌਰ ਤੇ ਤਾਂ ਅੱਗੇ ਵੀ ਜਿਹੜਾ ਹੈਗਾ ਮਾਨਤਾ ਮਿਲਦੀ ਹੈ ਵੀ ਹਾਂਜੀ ਭਾਈ, ਪੰਚਾਇਤ ਨੂੰ ਇੰਨੀ ਪਾਵਰ ਮਿਲੀ ਹੋਈ ਆ, ਪਰ ਇੱਥੇ ਪ੍ਰਸ਼ਾਸਨ ਕਹਿ ਰਿਹਾ ਵੀ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਰਿਜ਼ਾਈਨ ਦੇ ਦਿਓ।
ਇਹ 'ਚ ਜੀ ਪੂਰੀ ਸਰਕਾਰ ਦੀ ਮਤਲਬ ਸਾਡੇ ਨਗਰ ਨਾਲ ਵੱਧ ਕਰ ਰਹੇ ਆ, ਵਧੀਕੀ ਕਰ ਰਹੇ ਆ, ਕਿਉਂਕਿ ਅਸੀਂ ਇਸ ਮਤੇ ਨੂੰ ਹਾਈ ਕੋਰਟ ਦੇ ਵਿੱਚ ਵੀ ਪਾ ਕੇ ਦਿੱਤਾ ਗਿਆ ਵਾ ਵੀ ਸਾਡੇ ਪਿੰਡ ਜਿਹੜੀ ਫੈਕਟਰੀ ਲੱਗ ਰਹੀ ਆ, ਉਹਦੇ ਵਿੱਚ ਮਿਣਤੀ ਦੇ ਹਿਸਾਬ ਨਾਲ 300 ਮੀਟਰ ਦੇ ਹਿਸਾਬ ਦਾਇਰੇ 'ਚ ਵੀ 25 ਤੋਂ 30 ਘਰ ਸਾਡੇ ਆ ਰਹੇ ਆ, ਪਰ ਸਰਕਾਰਾਂ ਕਹਿ ਰਹੀਆਂ ਵੀ ਜੇ 15 ਘਰ ਹੈਗੇ ਆ ਤਾਂ ਇਹ ਫੈਕਟਰੀ ਲੱਗੂਗੀ, ਜੇ 16 ਘਰ ਆ ਤਾਂ ਫਿਰ ਨਹੀਂ ਫੈਕਟਰੀ ਲੱਗੂਗੀ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜਾ ਮੁੱਖ ਮੰਤਰੀ ਕਿਸੇ ਟਾਈਮ ਇਹ ਕਹਿੰਦਾ ਸੀ ਵੀ ਕੋਈ ਧਰਨਾ ਨਹੀਂ ਚੱਲੂਗਾ, ਕੋਈ ਵੀ ਮਤਲਬ ਕਿਸਾਨ ਕਿਸੇ ਤਰ੍ਹਾਂ ਦਾ ਵੀ ਦੁਖੀ ਨਹੀਂ ਹੋਊਗਾ, ਇਹਨਾਂ ਤਾਂ ਪਿੰਡ ਸੁੱਕਣੇ ਪਾਏ ਪਏ ਆ। ਸਾਡੇ ਕੱਲ੍ਹ ਸਵੇਰੇ 4:30 ਵਜੇ ਤੋਂ ਮਤਲਬ ਬੀਬੀਆਂ ਬਜ਼ੁਰਗ ਸਾਰੇ ਠੰਡ ਦੇ ਵਿੱਚ, ਰਾਤ ਵੀ ਅਸੀਂ ਇੱਥੇ ਹੀ ਠੰਡ 'ਚ ਕੱਟੀ ਆ। ਉਹ ਮੁੱਖ ਮੰਤਰੀ ਨੂੰ ਹੁਣ ਇਹ ਨਹੀਂ ਪਤਾ ਵੀ ਪਿੰਡ ਦੇ ਇੰਨੇ ਵਸਨੀਕ ਆ ਜਿਹੜੇ ਔਖੇ ਹੋਏ ਬੈਠੇ ਆ, ਵੀ ਅਸੀਂ ਇਹ ਕੈਂਸਰ ਵਰਗੀਆਂ ਫੈਕਟਰੀਆਂ ਚਲਾਉਣ ਲਈ ਅਸੀਂ ਮਨਜ਼ੂਰੀਆਂ ਦੇ ਰਹੇ ਹਾਂ ਤੇ ਸਰਕਾਰ ਇਸ ਟਾਈਮ ਸੁੱਤੀ ਪਈ ਆ ਜੀ। ਬਾਕੀ ਇਹ ਆ ਵੀ ਸਾਡਾ ਤਾਂ ਸਰਕਾਰ ਨੂੰ ਬੇਨਤੀ ਆ ਵੀ ਇਹ ਫੈਕਟਰੀਆਂ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਾਨੂੰ ਹੁਣ ਇਹ ਵੀ ਮਤਲਬ ਪ੍ਰਸ਼ਾਸਨ ਸਾਨੂੰ ਧਮਕੀਆਂ ਦੇ ਰਿਹਾ ਵਾ ਵੀ ਜੇ ਤੁਸੀਂ ਇਹਨਾਂ ਫੈਕਟਰੀਆਂ ਨੂੰ ਸਾਨੂੰ ਚਲਾਉਣ ਨੂੰ ਨਾ ਮਨਜ਼ੂਰੀਆਂ ਦਿੱਤੀਆਂ ਤਾਂ ਜਿੱਦਾਂ ਅਸੀਂ ਆ ਨਾਕਾਬੰਦੀ ਕਰਦੇ ਹਾਂ ਵੀ ਤੁਹਾਡੇ ਤੇ ਝੂਠੇ ਸੱਚੇ ਪਰਚੇ ਪਾ ਕੇ ਵੀ ਅਸੀਂ ਮਤਲਬ ਅੰਦਰ ਕਰਾਂਗੇ, ਇਸ ਤਰ੍ਹਾਂ ਦੀਆਂ ਸਾਨੂੰ ਵੀ ਧਮਕੀਆਂ ਆ ਰਹੀਆਂ ਵਾ। ਇਸ ਲਈ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਨੂੰ ਇਸ ਗੰਦੀ ਫੈਕਟਰੀ ਤੋਂ ਰਹਿਤ ਕੀਤਾ ਜਾਵੇ ਤੇ ਇਹ ਜਲਦੀ ਤੋਂ ਜਲਦੀ ਫੈਸਲਾ ਕਰਕੇ ਪਿੰਡ ਨੂੰ ਸਹਿਯੋਗ ਦਿੱਤਾ ਜਾਵੇ।
ਤਾਂ ਵੱਡੇ ਪੱਧਰ ਤੇ ਪਿੰਡ ਦੇ ਉੱਪਰ ਦਬਾਅ ਪਾਇਆ ਜਾ ਰਿਹਾ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਦੇ ਪ੍ਰਸ਼ਾਸਨਿਕ ਅਧਿਕਾਰੀ ਇੱਥੋਂ ਤੱਕ ਕਹਿ ਰਹੇ ਆ ਕਿ ਜੇਕਰ ਤੁਸੀਂ ਇਸ ਦੇ ਹੱਕ ਦੇ ਵਿੱਚ ਮਤਾ ਨਹੀਂ ਪਾਉਂਦੇ, ਫੈਕਟਰੀ ਦਾ ਕੰਮ ਸ਼ੁਰੂ ਕਰਨ ਲਈ ਸਹਿਮਤ ਨਹੀਂ ਹੁੰਦੇ, ਤਾਂ ਤੁਸੀਂ ਪੰਚਾਇਤ ਤੋਂ ਜਾਂ ਸਰਪੰਚ ਤੋਂ ਆਪਣਾ ਜਿਹੜਾ ਹੈਗਾ ਅਸਤੀਫਾ ਦੇ ਦਿਓ। ਤਾਂ ਵੱਡੇ ਪੱਧਰ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਫੈਸਲਾ ਹੁੰਦਾ, ਪ੍ਰਸ਼ਾਸਨ ਨਾਲ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਕੋਈ ਗੱਲ ਨਿਕਲਣ ਦਾ, ਕੋਈ ਹੱਲ ਨਿਕਲਣ ਦਾ ਕੋਈ ਸਬੱਬ ਬਣਦਾ ਹੈ। ਹਾਲਾਂਕਿ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਕਿ ਅਗਲੀ ਤਰੀਕ ਜਿਹੜੀ ਹਾਈ ਕੋਰਟ ਦੇ ਵਿੱਚ 10 ਮਾਰਚ ਪੈ ਚੁੱਕੀ ਆ, ਪਰ 10 ਮਾਰਚ ਤੱਕ ਇਹ ਧਰਨਾ ਇਸੇ ਤਰ੍ਹਾਂ ਹੀ ਚੱਲਦਾ, ਇਹ ਪ੍ਰਸ਼ਾਸਨ ਦਾ ਦਬਾਅ ਇਸੇ ਤਰ੍ਹਾਂ ਹੀ ਚੱਲਦਾ ਜਾਂ ਕੋਈ ਹੋਰ ਹੱਲ ਨਿਕਲਦਾ, ਦੇਖਣਾ ਹੋਵੇਗਾ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਪਿੰਡ ਅਖਾੜਾ ਤੋਂ ਮੈਂ ਹਰਜਿੰਦਰ ਸਿੱਧੂ।